ਖੇਤੀ ਕਾਨੂੰਨਾਂ ਨੂੰ ਰੱਦ ਕਰਾਉਣ ਦੀ ਮੰਗ ਨੂੰ ਲੈ ਕੇ ਅੱਜ ਕਿਸਾਨ ਆਗੂ ਸਵੇਰੇ ਅੱਠ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਭੁੱਖ ਹੜਤਾਲ ਤੇ ਬੈਠੇ ਸੀਗੇ। ਸਰਕਾਰ ਦੇ ਨਾਲ ਜਿਹੜਾ ਗੱਲਬਾਤ ਸੀਗੀ, ਉਹ ਇੱਕ ਵਾਰੀ ਟੁੱਟ ਗਈ ਹੈ ਉਹਨਾਂ ਦੇ ਨਾਲ। ਉਹਨਾਂ ਨੇ ਸਰਕਾਰ ਦਾ ਜਿਹੜਾ ਪ੍ਰਪੋਜ਼ਲ ਸੀਗਾ, ਉਸ ਨੂੰ ਰਿਜੈਕਟ ਕਰ ਦਿੱਤਾ ਸੀਗਾ। ਸਾਡੇ ਨਾਲ ਨੇ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਜੀ, ਜਿਹੜੇ ਹੁਣੇ ਹੁਣੇ ਜਿਹੜਾ ਭੁੱਖ ਹੜਤਾਲ ਸੀਗੀ ਉਸ ਤੋਂ ਉੱਠ ਕੇ ਆਏ ਨੇ। ਉਹਨਾਂ ਨਾਲ ਅਸੀਂ ਗੱਲ ਕਰਾਂਗੇ ਕਿ ਗੱਲਬਾਤ ਜਿਹੜੀ ਕੇਂਦਰ ਸਰਕਾਰ ਦੇ ਨਾਲ ਜਿਹੜਾ ਹੈ ਇਹਨਾਂ ਬਿੱਲਾਂ ਨੂੰ ਲੈ ਕੇ, ਉਹ ਕਿੱਦਾਂ ਤੁਰੇਗੀ। ਰੁਲਦੂ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਭੁੱਖ ਹੜਤਾਲ ਤੇ ਬੈਠੇ ਸੀਗੇ ਅੱਠ ਵਜੇ ਤੋਂ ਪੰਜ ਵਜੇ ਤੱਕ, ਹੜਤਾਲ ਤੋਂ ਉੱਠ ਕੇ ਆਏ। ਪਹਿਲੇ ਤਾਂ ਕੀ ਸੁਨੇਹਾ ਸਰਕਾਰ ਨੂੰ ਦੇ ਰਹੇ ਹੋ ਹੜਤਾਲ ਖਤਮ ਕਰਨ ਤੋਂ ਬਾਅਦ?
ਸਰਕਾਰ ਨੂੰ ਪਹਿਲਾਂ ਮੈਂ ਲੜਨ ਵਾਲੇ ਲੋਕਾਂ ਨੂੰ, ਭਾਰਤ ਦੇ ਕਿਸਾਨਾਂ ਨੂੰ, ਜਿੰਨੇ ਵੀ ਲੜਨ ਲੱਗੇ ਉਹਨਾਂ ਨੂੰ ਸੁਨੇਹਾ ਦਿੰਨਾ ਵੀ ਆਪਦਾ ਦਿਮਾਗ, ਆਪਦਾ ਜ਼ੋਰ ਜਮਾਈ ਉਹ ਸਾਰਾ ਦਿੱਲੀ ਕੰਨੀ ਆ ਜਾਣ ਤੇ ਸਰਕਾਰ ਨੂੰ ਮੰਨਣਾ ਹੀ ਪਊਗਾ। ਤੇ ਸਰਕਾਰ ਕੰਧ ਤੇ ਲਿਖਿਆ ਪੜ੍ਹ ਲੇ, ਉਹਨੂੰ ਮਤਲਬ ਸਾਡੀਆਂ ਮੰਗਾਂ ਮੰਨਣੀਆਂ ਪੈਣਗੀਆਂ। ਕਿਸੇ ਵੀ ਪ੍ਰਧਾਨ ਮੰਤਰੀ ਨੇ ਅੜੀਅਲ ਵਤੀਰਾ ਕਰਿਆ, ਉਹਦਾ ਨਾਂ ਮਨਜ਼ੂਰ ਨਹੀਂ ਰਹਿੰਦਾ।
ਗੱਲਬਾਤ ਇੱਕ ਵਾਰੀ ਟੁੱਟ ਚੁੱਕੀ ਹੈ ਸਰਕਾਰ ਨਾਲ। ਤੁਸੀਂ ਸਰਕਾਰ ਦਾ ਜਿਹੜਾ ਪ੍ਰਪੋਜ਼ਲ ਸੀਗਾ, ਉਹ ਰਿਜੈਕਟ ਕਰ ਦਿੱਤਾ ਸੀਗਾ ਜਥੇਬੰਦੀਆਂ ਨੇ। ਕੋਈ ਗੱਲਬਾਤ ਹੁਣ ਤੁਰੀ ਹੈ ਕਿਸੇ ਪਾਸੇ ਨੂੰ?
ਦੇਖੋ, ਸਾਡੇ ਕੋਲ ਮੈਨੂੰ ਨਹੀਂ ਹਜੇ ਪਤਾ ਲੱਗਿਆ ਵੀ ਕੋਈ ਸੁਨੇਹਾ ਆਇਆ ਹੋਵੇ, ਕੁਛ ਆਇਆ ਹੋਵੇ। ਟੁੱਟੀ ਤਾਂ ਨਹੀਂ ਗੱਲ, ਗੱਲ ਬਿਲਕੁਲ ਨਹੀਂ ਟੁੱਟੀ, ਗੱਲ ਚੱਲਦੀ ਹੈ। ਸ਼ਾਹ ਨਾਲ ਮੀਟਿੰਗ ਕਰੀ ਆ, ਪਹਿਲਾਂ ਮੀਟਿੰਗ ਕਰਿਆ, ਉਹ ਸਾਨੂੰ ਇੱਕ ਜ਼ਬਾਨੀ ਮੀਟਿੰਗ ਕਿਹਾ ਸੀਗਾ, ਉਹ ਅਸੀਂ ਹਿਸਾਬ ਦੇ ਕਿਤਾ ਵੀ ਚਲ ਹਜੇ ਰਹਿਣ ਦਿਓ, ਜਦੋਂ ਚੁੱਟੀ ਕੱਢੋਗੇ ਉੱਦੇ ਆਵਾਂਗੇ।
ਅੱਜ ਅਮਿਤ ਸ਼ਾਹ ਦੀ ਮੀਟਿੰਗ ਹੋਈ ਹੈ ਹੋਰ ਮੰਤਰੀਆਂ ਨਾਲ, ਪਿਊਸ਼ ਗੋਇਲ ਨਾਲ, ਨਰਿੰਦਰ ਤੋਮਰ ਨਾਲ। ਕਿੱਦਾਂ ਤੁਸੀਂ ਦੇਖ ਰਹੇ ਹੋ ਕਿ ਸਰਕਾਰ ਦਾ ਰੁਖ ਜਿਹੜਾ ਕੀ ਲੱਗ ਰਿਹਾ ਤੁਹਾਨੂੰ?
ਉਹ ਤਾਂ ਸਾਰੀਆਂ ਚਾਲੀ ਜਥੇਬੰਦੀਆਂ ਅਸੀਂ ਮੀਟਿੰਗ ਕਰਦੇ ਆ, ਸਾਨੂੰ ਬਾਰਾਂ ਬਾਰਾਂ ਘੰਟੇ ਲੱਗ ਜਾਂਦੇ ਵੀ ਸਰਕਾਰ ਨਾਲ ਕਿਵੇਂ ਨਿਬੜਨਾ, ਕਿਹੜੇ ਤਰੀਕੇ ਨਾਲ ਅੰਦੋਲਨ ਚਲਾਉਣਾ। ਹੁਣ ਉਹਨਾਂ ਆਪਣੇ ਮੰਤਰੀਆਂ ਨਾਲ ਮੀਟਿੰਗ ਕਰੇ ਵੀ ਕੁੱਟਣੇ ਨੇ ਕਿ ਇਹਨਾਂ ਦੀਆਂ ਮੰਗਾਂ ਮੰਨਣੀਆਂ, ਰਹਿ ਤਾਂ ਕਰਨੀ ਪਊ ਨਾ।
ਤੁਸੀਂ ਤਿਆਰ ਨੇ? ਅੰਦੋਲਨ ਜਿਹੜਾ ਹੈਗਾ ਤੁਹਾਡਾ ਸ਼ਾਂਤਮਈ ਹੈਗਾ, ਤੁਸੀਂ ਕਹਿ ਰਹੇ ਕੁੱਟਣੇ ਨੇ, ਕੀ ਕੀ ਕਰਨਾ ਹੈ, ਤੁਸੀਂ ਉਸ ਵਾਸਤੇ ਤਿਆਰ ਨੇ?
ਨਹੀਂ ਨਹੀਂ, ਜੇ ਸਰਕਾਰ ਦਾ ਇਰਾਦਾ ਕੁੱਟਣ ਦਾ ਹੋ ਜੇ, ਅਸੀਂ ਬਹਿ ਕੇ ਕੁੱਟ ਪੈ ਕੇ ਕੁੱਟ ਖਾਵਾਂਗੇ, ਕੋਈ ਪਰਵਾਹ ਨਹੀਂ ਗੀ, ਕੋਈ ਨਹੀਂ ਹੁੰਦਾ, ਅਸੀਂ ਹੱਥ ਨਹੀਂ ਚੱਕਾਂਗੇ।
ਅੰਦੋਲਨ ਪੀਸਫੁਲ ਰਹੇਗਾ ਸਾਨੂੰ?
ਜਮਾਂ ਫੀਸ ਵਾਲੇ ਤਾਂ ਸਿੱਖ ਲਿਆ ਸੀ ਸਾਡੇ ਗੁਰੂ ਤੋਂ, ਭਗਤ ਸਿੰਘ ਤੋਂ ਕਿਹਾ ਵੀ ਅੰਦੋਲਨ ਨੂੰ ਬੜਾ ਭੜਕਾਉਣਾ ਨਹੀਂ ਹੈਗਾ, ਫਿਰ ਮਾਰ ਖਾ ਜਾਂਦੇ ਨੇ।
ਤੇ ਹੁਣ ਅਗਲੀ ਕੀ ਸਟ੍ਰੈਟਜੀ ਹੈਗੀ ਤੁਹਾਡੀ? ਕਿ ਅੱਜ ਜਿਹੜਾ ਹੈਗਾ ਚੌਦਾਂ ਤੱਕ ਦਾ ਤੁਹਾਡਾ ਐਲਾਨ ਸੀਗਾ ਇਹ ਸਾਰਾ ਪ੍ਰੋਟੈਸਟਾਂ ਦਾ, ਇਸ ਤੋਂ ਬਾਅਦ ਕੀ ਤੁਸੀਂ ਉਲੀਕਣਗੇ, ਕੀ ਸਟ੍ਰੈਟਜੀ?
ਕੱਲ੍ਹ ਨੂੰ ਸਾਡੀ ਮੀਟਿੰਗ ਹੋਊਗੀ, ਮੀਟਿੰਗ ਦੇ ਵਿੱਚ ਕੋਈ ਫੈਸਲਾ ਹੋ ਜ਼ਰੂਰ, ਤੁਸੀਂ ਇਕੱਲਾ ਕੁਛ ਨਹੀਂ ਕਹਿ ਸਕਦਾ, ਪੂਰੀ ਬਹਿਸ ਹੋਊਗੀ, ਅੱਜ ਵਾਲੀ ਭੁੱਖ ਹੜਤਾਲ ਦੀ ਬਹਿਸ ਹੋਊਗੀ, ਇਹਤੇ ਕੀ ਫਰਕ ਰਹੇਗਾ, ਕਿਵੇਂ ਠੀਕ ਰਿਹਾ। ਜਿਹੜੇ ਸਾਰੇ ਭਾਰਤ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰ ਨੂੰ ਮੰਗ ਪੱਤਰ ਦਿੱਤੇ ਨੇ, ਧਰਨੇ ਦਿੱਤੇ ਨੇ, ਉਹ ਕਿੰਨਿਆਂ ਕੁ ਹੋ ਗਏ, ਕਿਹੜੀਆਂ ਕਿਹੜੀਆਂ ਸਟੇਟਾਂ, ਕੱਲ੍ਹ ਨੂੰ ਸਾਰੀ ਰਿਪੋਰਟ ਦਾ ਜੇ ਕਹੇ ਛਾਣਬੀਣ ਕਰਾਂਗੇ।
ਪੰਜਾਬ ਤੋਂ ਹੁਸ਼ਿਆਰਪੁਰ ਤੋਂ ਐਮਪੀ ਨੇ ਸੋਮ ਪ੍ਰਕਾਸ਼ ਜੀ, ਮੰਤਰੀ ਵੀ ਨੇ ਇੱਥੇ ਸੈਂਟਰ ਸਰਕਾਰ ਦੇ ਵਿੱਚ, ਉਹ ਕਹਿ ਰਹੇ ਨੇ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਸੀਗੀਆਂ ਉਹ ਸਾਰੀਆਂ ਮੰਨ ਲਿੱਤੀਆਂ ਗਈਆਂ ਨੇ, ਉਹਨਾਂ ਨੂੰ ਜਿੱਦ ਛੱਡਣੀ ਚਾਹੀਦੀ ਤੇ ਆਪਣਾ ਅੰਦੋਲਨ ਖਤਮ ਕਰਨਾ ਚਾਹੀਦਾ।
ਉਹਨੂੰ ਆਪਦੀ ਸਰਕਾਰ ਦੀ ਗੱਲ ਕਹਿਣੀ ਪਊ, ਪਰ ਮੇਰਾ ਖਿਆਲ ਹੈ ਉਹਦੇ ਕੋਲ ਦੋ ਤਿੰਨ ਸੌ ਕਿੱਲਾ ਜ਼ਮੀਨ ਹੈ, ਅੰਦਰੋਂ ਤਾਂ ਉਹ ਵੀ ਸੋਚਦਾ ਵੀ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ ਨੇ। ਅਸੀਂ ਕਹਿੰਦੇ ਵਧੀਆ ਸੁਭਾਅ ਦਾ ਬੰਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਉਹ ਗੱਲ ਵੀ ਠੀਕ ਕਰਦਾ, ਬਦਮੀ ਘਟਮੀ ਨਹੀਂ ਕਰਦਾ, ਪਰ ਆਪਦੇ ਸਰਕਾਰ ਦਾ ਪੱਖ ਤਾਂ ਮੈਂ ਆਪਦੇ ਕਿਸਾਨਾਂ ਦਾ ਪੱਖ ਬੋਲੂ ਨਾ, ਸਾਡਾ ਲੀਡਰ ਆਪਦੀ ਗੱਲ ਬੋਲੂ ਨਾ, ਦੂਜੀ ਨਹੀਂ ਬੋਲ ਸਕਦਾ ਕਦੇ ਵਾਸਤੇ। ਪਰ ਉਹਨਾਂ ਦਾ ਅੰਦਰੋਂ ਮਨ ਹੈ, ਜਿਹੜੇ ਘੱਟੋ ਘੱਟ ਕਿਸਾਨ ਮੰਤਰੀ ਨੇ, ਵੀ ਇਹ ਸਰਕਾਰ ਨੂੰ ਮੰਨ ਲੈਣਾ ਚਾਹੀਦਾ, ਪਰ ਮੋਦੀ ਤੋਂ ਡਰਦੇ ਨੇ, ਕਹਿ ਨਹੀਂ ਸਕਦੇ ਕੁਛ।
ਤੁਹਾਨੂੰ ਲੱਗਦਾ ਹੈ ਕਿ ਉਹ ਜਿਹੜੇ ਸੋਮ ਪ੍ਰਕਾਸ਼ ਜੀ ਨੇ ਉਹ ਅੰਦਰੋਂ ਤੁਹਾਡੇ ਨਾਲ ਨੇ, ਬਸ ਦਬਾਅ ਜਿਹੜਾ ਹੈਗਾ ਉਹ ਹੈਗਾ?
ਹਾਂ, ਇਹੀ ਤਾਂ ਮੈਂ ਇੱਕ ਉਹੀ ਗੱਲ ਕਹਿਣਾ। ਹੁਣ ਇੱਕ ਉਹ ਦੂਜਾ ਜੈਨੀ ਹੈ ਕੀ ਪ੍ਰਧਾਨ ਇਹਨਾਂ ਦਾ, ਉਹ ਕਿੰਨਾ ਬੰਦਾ ਵਧੀਆ ਹੈ। ਸਰਕਾਰਾਂ ਨੇ ਆਪਦੇ ਕੰਮ ਕਰ ਦਿੰਦੇ, ਇਹੀ ਸ਼ਾਬਾਸ਼ੀ ਨਹੀਂ ਮਿਲਦੀ ਹੁੰਦੀ ਕਦੇ ਵਾਸਤੇ ਕਿ ਗਲਤ ਬਿਆਨ ਦੇਣਾ ਠੀਕ ਨਹੀਂ ਹੁੰਦਾ, ਚਾਹੇ ਕਿਸੇ ਪ੍ਰਤੀ ਦੇਈਏ।
ਸਰਕਾਰ ਅੜੀ ਹੋਈ ਹੈ ਸੰਸ਼ੋਧਨਾਂ ਤੇ ਹੀ। ਸਰਕਾਰ ਕਹਿ ਰਹੀ ਹੈ ਕਿ ਅਸੀਂ ਨਹੀਂ ਜਿਹੜਾ ਟੋਟਲ ਰਿਪੀਲ ਨਹੀਂ ਕਰ ਸਕਦੇ ਕਾਨੂੰਨ ਜਿਹੜੇ ਹੈਗੇ, ਤੇ ਸਿਰਫ ਸੰਸ਼ੋਧਨ ਜਿਹੜੇ ਹੈਗੇ ਉਹ ਅਸੀਂ ਮੰਨ ਸਕਦੇ ਨੇ।
ਐਦੂੰ ਫਿਰ ਬੌਲੀ ਸਰਕਾਰ ਕਿਹੜੀ ਹੋਊਗੀ ਕਮਲੀ, ਜਿਹੜੀ ਸਾਰੀ ਦੁਨੀਆ ਕਹੀ ਜਾਂਦੀ ਹੈ, ਨਾਲੇ ਖੇਤੀ ਨਹੀਂ ਕਰਦੇ, ਖੇਤੀ ਨਾਲ ਜੁੜੇ ਨਹੀਂ। ਇਹ ਕਿਸਾਨਾਂ ਦਾ ਮਸਲਾ ਥੋੜ੍ਹੀ ਹੈ, ਇਹ ਤਾਂ ਮੇਰਾ ਖਿਆਲ ਹੈ ਵੀ ਬਾਨਵੇਂ ਪਰਸੈਂਟ ਲੋਕਾਂ ਦਾ ਮਸਲਾ ਹੈ। ਆੜ੍ਹਤੀਏ ਦੇ ਬੱਸਾਂ ਕਿਉਂ ਭਰੀ ਆਉਂਦੇ ਨੇ? ਅੱਜ ਮੈਨੂੰ ਕੱਲ੍ਹ ਇੱਥੋਂ ਫੋਨ ਆਇਆ ਵੀ ਇੱਥੇ ਦਾ ਕੋਈ ਹਜ਼ਾਰ ਫੈਕਟਰੀ ਹੈ, ਮੇਰੇ ਕੋਲ ਸਮਾਂ ਨਹੀਂ ਹੈਗਾ। ਉਹਨਾਂ ਦਾ ਜਿਹੜਾ ਚੇਅਰਮੈਨ ਹੈ ਉਹ ਕਹਿੰਦਾ ਮੈਂ ਮੀਟਿੰਗ ਕਰਨੀ ਆ ਸਾਰੀਆਂ ਜਥੇਬੰਦੀਆਂ ਨਾਲ, ਉਹ ਸਾਡਾ ਅਸੀਂ ਅੱਜ ਇੱਧਰ ਉਲਝ ਗਏ। ਜੇ ਫੈਕਟਰੀ ਮਾਲਕ ਸਾਡੇ ਨਾਲ ਖੜੇ ਨੇ, ਇਹ ਕਿਸਾਨਾਂ ਦਾ ਮਸਲਾ ਥੋੜ੍ਹੀ ਇਕੱਲੇ ਦਾ, ਇਹ ਤਾਂ ਕਾਰੋਬਾਰਾਂ ਦਾ ਮਸਲਾ। ਕਾਰੋਬਾਰ ਤਾਂ ਡੁੱਬ ਗਿਆ ਆਪਣਾ, ਕਿੱਥੇ ਵਗ ਗਿਆ ਸਾਰਾ ਕੁਝ। ਮੇਰਾ ਖਿਆਲ ਹੈ ਤੁਹਾਡਾ ਵੀ ਕੋਈ ਮਾੜਾ ਮੋਟਾ ਦੁਕਾਨਦਾਰੀ ਹੋ ਸਕਦੀ ਹੈ, ਦੇਖ ਲਿਓ ਵੀ ਉੱਥੇ ਆਮਦਨ ਵਧੀ ਹੈ ਕਿ ਘਟੀ ਹੈ, ਇਹ ਦੇਖ ਲਿਓ ਸਾਰੀ ਗੱਲ।
ਤੇ ਸੋਮ ਪ੍ਰਕਾਸ਼ ਜੀ ਨਾਲ ਗੱਲ ਕੀਤੀ ਸੀਗੀ ਅਸੀਂ, ਉਹ ਕਹਿ ਰਹੇ ਨੇ ਕਿ ਕਿਸਾਨਾਂ ਦੀਆਂ ਮੰਗਾਂ ਮੰਨ ਲਈਆਂ ਹਨਾ, ਕਾਨੂੰਨ ਜਿਹੜੇ ਨੇ ਉਹ ਪਹਿਲੇ ਤੋਂ ਹੀ ਠੀਕ ਸੀਗੇ, ਪਰ ਕਿਸਾਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਅਸੀਂ ਸੰਸ਼ੋਧਨਾਂ ਵਾਸਤੇ ਤਿਆਰ ਹੋਏ ਨੇ, ਕਾਨੂੰਨ ਪਹਿਲੇ ਤੋਂ ਹੀ ਠੀਕ ਸੀਗੇ।
ਇੱਕ ਤੁਸੀਂ ਮਤਲਬ ਘੱਟੋ ਘੱਟ ਮੈਂ ਚਾਹੇ ਕਿਸਾਨ ਆਗੂ ਆ, ਵਿਚਾਰਧਾਰਾ ਵੀ ਮੇਰੀ ਚੱਲ ਦੂਜੀ ਆ ਥੋੜ੍ਹੀ ਜੀ, ਪਰ ਅਸੀਂ ਅਰਦਾਸ ਕਰਕੇ ਤੁਰੇ ਆ, ਤੇ ਜਦੋਂ ਖਾਲਸੇ ਦੀ ਅਰਦਾਸ ਹੋ ਜੇ ਉਹ ਪਿੱਛੇ ਨਹੀਂ ਹਟਦੇ ਹੁੰਦੇ। ਇਹ ਤਾਂ ਸਾਡੀਆਂ ਆਪਦੀਆਂ ਮੰਗਾਂ। ਇੱਥੇ ਜਨੇਊ ਤਾਂ ਕਿਸੇ ਦੇ ਲੈਂਦੇ ਸੀ, ਸਾਡਾ ਗੁਰੂ ਕਿਤਾਬ ਸੀਸ ਦੇ ਗਿਆ ਸੀਗਾ, ਇੱਕ ਨੇ ਬੰਦ ਬੰਦ ਕਟਾ ਲਿਆ ਸੀਗਾ, ਇੱਕ ਨੇ ਤੱਤੀ ਦੇਗ ਦੇ ਵਿੱਚ ਉਬਲ ਗਿਆ ਸੀਗਾ, ਇੱਕ ਨੇ ਆਰੇ ਨਾਲ ਸੀਸ ਤੇ ਲਿਆ। ਇਹ ਸਾਡੇ ਭਾਰਤ ਦੇ ਕਿਸਾਨਾਂ ਦੀਆਂ ਮੰਗਾਂ। ਅੱਜ ਤਾਂ ਸਾਰੇ ਇਕੱਠੇ ਆ ਅਸੀਂ, ਅੱਜ ਤਾਂ ਮੁਸਲਮਾਨ ਵੀ ਸਾਡੇ ਨਾਲ ਨੇ, ਹਿੰਦੂ ਵੀ ਸਾਡੇ ਨਾਲ ਨੇ, ਸਿੱਖ ਤਾਂ ਹੈਗੇ ਹੀ ਹੈਗੇ ਨੇ। ਇਹ ਮੋਦੀ ਦੀ ਕੀ ਤਾਕਤ ਹੈ, ਉਦੋਂ ਜਾਬਰ ਤਾਂ ਹੈ ਨਹੀਂ ਮੇਰੇ ਹਿਸਾਬ ਮੁਤਾਬਕ, ਜਿੰਨਾ ਮਰਜ਼ੀ ਅੜਿਆ ਰਹੇ। ਜਿਹੜਾ ਉਹ ਰਾਜੇ ਜਾਬਰ ਉਹਨੇ ਜਾਬਰ ਕਰਿਆ ਸਾਡੀ ਕੌਮ ਤੇ, ਇਹ ਉਨਾ ਜਾਬਰ ਤਾਂ ਨਹੀਂ ਹੋਣਾ, ਇਹਨੂੰ ਸੋਚਣਾ ਹੀ ਪਊਗਾ।
ਤੇ ਹੁਣ ਅਗਲੀ ਸਟ੍ਰੈਟਜੀ ਮੀਟਿੰਗ ਕਰਨ ਕੇ ਰੱਖਣਗੇ ਤੁਸੀਂ?
ਕੱਲ੍ਹ ਨੂੰ ਮੀਟਿੰਗ, ਜੋ ਮੀਟਿੰਗ ਫੈਸਲਾ ਹੋਊ ਕਰਾਂਗੇ। ਮੀਟਿੰਗ ਨਹੀਂ ਲੈਣਾ, ਰੁਲਦੂ ਸਿੰਘ ਕੁਛ ਨਹੀਂ ਇਕੱਲਾ ਕਹਿ ਸਕਦਾ। ਇਹ
ਇਹ ਸੀਗੇ ਰੁਲਦੂ ਸਿੰਘ ਮਾਨਸਾ ਜੀ, ਕਿਸਾਨ ਨੇਤਾ ਨੇ ਮਾਨਸਾ ਤੋਂ ਪੰਜਾਬ ਤੇ, ਤੇ ਭੁੱਖ ਹੜਤਾਲ ਤੋਂ ਹੁਣੇ ਹੀ ਉੱਠ ਕੇ ਆਏ ਨੇ। ਅੱਠ ਵਜੇ ਤੋਂ ਪੰਜ ਵਜੇ ਤੱਕ ਜਿਹੜਾ ਸੀਗਾ ਭੁੱਖ ਹੜਤਾਲ ਸੀਗੀ, ਤੇ ਕਹਿ ਰਹੇ ਨੇ ਕਿਸਾਨ ਜਿਹੜਾ ਨੇ ਅਗਲੀ ਸਟ੍ਰੈਟਜੀ ਜਿਹੜੀ ਆਪਣੀ ਹੈ ਉਹ ਬਣਾਉਣਗੇ ਕੇਂਦਰ ਸਰਕਾਰ ਤੇ ਦਬਾਅ ਬਣਾਉਣ ਵਾਸਤੇ ਕਿ ਤਿੰਨ ਖੇਤੀ ਕਾਨੂੰਨ ਜਿਹੜੇ ਨੇ ਉਹ ਰੱਦ ਕੀਤੇ ਜਾਣ ਤੇ ਕੇਂਦਰ ਸਰਕਾਰ ਬੇਸ਼ੱਕ ਜਿਹੜਾ ਸੰਸ਼ੋਧਨਾਂ ਵਾਸਤੇ ਤਿਆਰ ਨੇ, ਪਰ ਇਹ ਕਹਿੰਦੇ ਨੇ ਅਸੀਂ ਮਨ ਬਣਾ ਕੇ ਆਏ ਨੇ, ਅਸੀਂ ਇੱਥੇ ਲੜਾਂਗੇ ਤੇ ਤਿੰਨ ਖੇਤੀ ਕਾਨੂੰਨ ਜਿਹੜੇ ਨੇ ਉਹ ਰੱਦ ਕਰਵਾ ਕੇ ਹੀ ਮੰਨਾਂਗੇ। ਖੇਤੀ ਕਾਨੂੰਨਾਂ ਨੂੰ ਰੱਦ ਕਰਾਉਣ ਦੀ ਮੰਗ ਨੂੰ ਲੈ ਕੇ ਅੱਜ ਉੱਨੀਵਾਂ ਦਿਨ ਹੈਗਾ। ਕਿਸਾਨ ਜਥੇਬੰਦੀਆਂ ਦਿੱਲੀ ਦੇ ਬਾਰਡਰ ਤੇ ਡਟੀਆਂ ਹੋਈਆਂ ਨੇ। ਕਿਸਾਨ, ਹਜ਼ਾਰਾਂ ਕਿਸਾਨ ਜਿਹੜਾ ਨੇ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਸਿੰਘੂ ਬਾਰਡਰ ਤੇ ਟਿਕਰੀ ਬਾਰਡਰ ਤੇ ਡਟੇ ਹੋਏ ਨੇ। ਤੇ ਅੱਜ ਜਿਹੜਾ ਸੀਗਾ ਅੱਠ ਤੋਂ ਪੰਜ, ਸਵੇਰੇ ਅੱਠ ਤੋਂ ਸ਼ਾਮ ਪੰਜ ਵਜੇ ਤੱਕ ਜਿਹੜਾ ਸੀਗਾ ਭੁੱਖ ਹੜਤਾਲ ਸੀਗੀ ਕਿਸਾਨ ਜਥੇਬੰਦੀਆਂ ਦੇ ਲੀਡਰਾਂ ਦੀ। ਅਸੀਂ ਗੱਲ ਕਰਾਂਗੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਨਾਲ, ਬੀਕੇਯੂ ਸਿੱਧੂਪੁਰ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨਾਲ, ਕੀ ਕੀ ਹੁਣ ਉਹਨਾਂ ਦੀ ਅਗਲੀ ਸਟ੍ਰੈਟਜੀ ਹੈ। ਇੱਕ ਡੈਡਲੌਕ ਬਣਿਆ ਹੋਇਆ ਕੇਂਦਰ ਸਰਕਾਰ ਦੇ ਨਾਲ। ਹਾਂਜੀ ਡੱਲੇਵਾਲ ਸਾਹਿਬ, ਅੱਜ ਇੱਕ ਜਿਹੜਾ ਫੇਜ਼ ਸੀਗਾ ਤੁਹਾਡੇ ਪ੍ਰੋਟੈਸਟ ਦਾ ਉਹ ਆਲਮੋਸਟ ਖਤਮ ਹੋਇਆ ਹੈਗਾ ਚੌਦਾਂ ਤਰੀਕ ਨੂੰ। ਅੱਜ ਤੁਹਾਡੀ ਭੁੱਖ ਹੜਤਾਲ ਸੀਗੀ। ਕੀ ਮੈਸੇਜ ਤੁਸੀਂ ਇਸ ਸਟੇਜ ਨੂੰ, ਇਸ ਇਸ ਨੂੰ ਖਤਮ ਹੋਣ ਤੋਂ ਬਾਅਦ ਦੇ ਰਹੇ ਹੋ ਕਿਸਾਨਾਂ ਨੂੰ ਤੇ ਸਰਕਾਰ ਨੂੰ?
ਦੇਖੋ, ਜਿਹੜਾ ਸਾਡੀ ਅੱਜ ਖਤਮ ਹੋਈ ਹੈ ਭੁੱਖ ਹੜਤਾਲ, ਇਹ ਸਾਡੀ ਸੀ ਪੰਜ ਵਜੇ ਤੱਕ, ਇਹਨੇ ਪੰਜ ਵਜੇ ਖਤਮ ਹੋ ਜਾਣਾ ਸੀਗਾ। ਕੱਲ ਨੂੰ ਸਾਡੀ ਮੀਟਿੰਗ ਹੋਣੀ ਹੈ, ਲੇਕਿਨ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਇੱਕ ਸੰਕੇਤ ਹੈ। ਸਰਕਾਰ ਨੂੰ ਸਮਝਣਾ ਚਾਹੀਦਾ ਹੈ ਕਿ ਅੱਜ ਅਸੀਂ ਇਕੱਲਿਆਂ ਨੇ ਭੁੱਖ ਹੜਤਾਲ ਤੇ ਨਹੀਂ ਬੈਠੇ। ਆਪਣੇ ਆਪ ਆ ਕੇ ਇੱਥੇ ਪਤਾ ਲੱਗਿਆ ਥੱਲੇ ਬੀਬੀਆਂ ਭੁੱਖ ਹੜਤਾਲ ਤੇ ਬੈਠੀਆਂ ਰਹੀਆਂ ਵਿਚਾਰੀਆਂ। ਆ ਹੁਣ ਤੁਹਾਡੀ ਪ੍ਰੈਸ ਦੇ ਮਾਧਿਅਮ ਦੇ ਰਾਹੀਂ ਸਾਨੂੰ ਇਹ ਵੀ ਪਤਾ ਲੱਗ ਰਿਹਾ ਹੈ ਕਿ ਪਿੱਛੇ ਟਰਾਲੀਆਂ ਦੇ ਵਿੱਚ ਵੀ ਬਜ਼ੁਰਗ ਭੁੱਖ ਹੜਤਾਲ ਤੇ ਬੈਠੇ ਸੀ। ਸਰਕਾਰ ਨੂੰ ਸ਼ਰਮ ਕਰਨੀ ਚਾਹੀਦੀ ਹੈ, ਕੁਛ ਨਾ ਕੁਛ ਆਪਦੀ ਜ਼ਮੀਰ ਨੂੰ ਜਗਾਉਣ, ਆਤਮਾ ਜਾਗੇ ਸਰਕਾਰ ਦੀ ਕਿ ਅੱਜ ਜਦੋਂ ਕਿਸਾਨ ਜਿਨ੍ਹਾਂ ਨੇ ਸਾਰੇ ਦੇਸ਼ ਦਾ ਢਿੱਡ ਭਰਿਆ ਹੈ ਔਰ ਸਾਰੇ ਦੇਸ਼ ਦਾ ਢਿੱਡ ਭਰਨ ਵਾਲਾ ਅੱਜ ਤੁਹਾਡੇ ਤੋਂ ਦੁਖੀ ਹੋ ਗਏ। ਇਹ ਨਹੀਂ ਹੈ ਕਿ ਸਾਡੇ ਕੋਲ ਅੰਨ ਹੈ ਨਹੀਂ ਇੱਥੇ, ਇਹ ਨਹੀਂ ਹੈ ਕਿ ਸਾਡੇ ਕੋਲ ਰੋਟੀ ਹੈ ਨਹੀਂ, ਲੰਗਰ ਬਹੁਤ ਹੈ, ਲੇਕਿਨ ਇਹਨਾਂ ਦੀਆਂ ਇਹਨਾਂ ਗੱਲਾਂ ਤੋਂ ਦੁਖੀ ਹੋ ਕੇ ਅਸੀਂ ਅੰਨ ਛੱਡ ਕੇ ਬੈਠੇ ਹਾਂ ਰੋਸ ਦੇ ਵਿੱਚ। ਸਰਕਾਰ ਨੂੰ ਇਹ ਸਾਡੇ ਮਸਲੇ ਦਾ ਹੱਲ ਕਰਨਾ ਚਾਹੀਦਾ। ਨਹੀਂ ਕਰੇਗੀ ਤਾਂ ਕੱਲ ਸਾਡੀ ਮੀਟਿੰਗ ਫੇਰ ਹੈ। ਅੱਜ ਸਾਡੀ ਪੂਰੇ ਦੇਸ਼ ਦੇ ਵਿੱਚ ਡੀਸੀਆਂ ਨੂੰ ਪ੍ਰੋਟੈਸਟ ਕਰਕੇ ਮੰਗ ਪੱਤਰ ਵੀ ਦਿੱਤੇ ਨੇ, ਉਹਨਾਂ ਲੋਕਾਂ ਨੂੰ ਵੀ ਅਸੀਂ ਇੱਥੇ ਦਿੱਲੀ ਹੋਰ ਸੱਦਾਂਗੇ ਔਰ ਨਾਲ ਅਗਲੀ ਜਿਹੜੀ ਕੱਲ ਦੀ ਮੀਟਿੰਗ ਦੇ ਵਿੱਚ ਨਵਾਂ ਅਗਲੀ ਰੂਪਰੇਖਾ ਵੀ ਤਿਆਰ ਕਰਾਂਗੇ।
ਹੁਸ਼ਿਆਰਪੁਰ ਦੇ ਐਮਪੀ ਨੇ ਸੋਮ ਪ੍ਰਕਾਸ਼ ਜੀ, ਜਿਹੜੇ ਸੈਂਟਰ ਦੇ ਵਿੱਚ ਮਿਨਿਸਟਰ ਵੀ ਨੇ, ਉਹ ਕਹਿ ਰਹੇ ਨੇ ਤੇ ਸਰਕਾਰ ਵੀ ਕਹਿ ਰਹੀ ਹੈ ਕਿ ਜਿਹੜੇ ਮੰਗਾਂ ਨੇ ਕਿਸਾਨਾਂ ਦੀਆਂ ਉਹ ਮੰਨ ਲਿੱਤੀਆਂ ਗਈਆਂ ਨੇ ਤੇ ਕਿਸਾਨਾਂ ਨੂੰ ਆਪਣੀ ਜਿੱਦ ਛੱਡ ਦੇਣੀ ਚਾਹੀਦੀ।
ਦੇਖੋ, ਮੈਂ ਸੋਚਦਾ ਹਾਂ ਕਿਉਂ ਕਹਿ ਰਹੇ ਨੇ ਜਿੱਦ ਛੱਡ ਦੇਣੀ ਚਾਹੀਦੀ ਹੈ? ਜਿੱਦ ਕਿਉਂ ਕਹਿੰਦੇ ਨੇ? ਜਿੱਦ ਕਿਸਾਨ ਕਰਦੇ ਨੇ ਜਾਂ ਜਿੱਦ ਸਰਕਾਰ ਕਰਦੀ ਹੈ? ਗੱਲ ਸਮਝੋ ਜੇ, ਰੌਲਾ ਕੀ ਹੈ? ਸਰਕਾਰ ਕਹਿੰਦੀ ਹੈ ਕਾਨੂੰਨਾਂ 'ਚ ਸੋਧਾਂ ਕਰ ਦਿੰਦੇ ਆ, ਲੇਕਿਨ ਪੈਰਲਲ ਦੋ ਮੰਡੀਆਂ ਜ਼ਰੂਰ ਚੱਲਣਗੀਆਂ। ਅਸੀਂ ਕਹਿੰਦੇ ਜਦੋਂ ਪੈਰਲਲ ਮੰਡੀ ਦੇ ਮੰਡੀ ਚੱਲੀ, ਇਤਿਹਾਸ ਗਵਾਹ ਹੈ, ਜਦੋਂ ਟਰਾਂਸਪੋਰਟ ਆਈ ਪ੍ਰਾਈਵੇਟ, ਸਰਕਾਰੀ ਟਰਾਂਸਪੋਰਟ ਖਤਮ। ਜਦੋਂ ਸਕੂਲ ਆਏ ਪ੍ਰਾਈਵੇਟ, ਸਰਕਾਰੀ ਸਕੂਲ ਖਤਮ। ਜਦੋਂ ਸਿਹਤ ਸੇਵਾਵਾਂ ਦਾ ਗੱਲ ਆਉਂਦੀ ਹੈ, ਪ੍ਰਾਈਵੇਟ ਹਸਪੀਟਲਾਂ ਨੇ ਸਰਕਾਰੀ ਹਸਪੀਟਲ ਖਤਮ ਕਰਤੇ। ਤਾਂ ਇੱਥੇ ਆ ਕੇ ਸਾਡਾ ਮੰਡੀ ਸਿਸਟਮ ਜਦੋਂ ਖਤਮ ਹੋਇਆ ਨਾ, ਇੱਥੇ ਆ ਕੇ ਕਿਸਾਨ ਨੂੰ ਵੱਡੀ ਸੱਟ ਵੱਜਣੀ ਹੈ। ਜਿਹੜਾ ਅੱਜ ਐਮਐਸਪੀ ਖਤਮ ਮਿਲਦੀ ਹੈ ਲੋਕਾਂ ਨੂੰ, ਜਦੋਂ ਐਫਸੀਆਈ ਨਾ ਹੋਈ, ਪਰ ਸਸਤਾ ਅਨਾਜ ਸਾਡਾ ਵਪਾਰੀਆਂ ਨੇ ਦੋ ਸਾਲ ਬਾਅਦ ਖਰੀਦਣਾ ਸ਼ੁਰੂ ਕਰਨਾ, ਕਿਉਂਕਿ ਮੰਡੀ ਸਿਸਟਮ ਟੁੱਟ ਜੂਗਾ। ਕਿਉਂ ਸਰਕਾਰ ਚਾਹੁੰਦੀ ਹੈ ਪੈਰਲਲ ਮੰਡੀ ਲਿਆਉਣੀ? ਦੂਜੀ ਗੱਲ, ਇਹ ਇੱਕ ਸੰਘੀ ਢਾਂਚਾ ਜਿਹੜਾ ਬਣਿਆ ਹੋਇਆ ਸਾਡੇ ਦੇਸ਼ ਦਾ, ਉਹਦੇ ਚੋਂ ਸਾਡੇ ਸਟੇਟ ਦੇ ਵੱਧ ਅਧਿਕਾਰਾਂ ਨੂੰ ਕਿਉਂ ਖੋਹਣ ਦਾ ਯਤਨ ਕੀਤਾ ਜਾ ਰਿਹਾ ਹੈ? ਸਾਡੇ ਵੱਧ ਅਧਿਕਾਰ, ਸੂਬਿਆਂ ਦੇ ਵੱਧ ਅਧਿਕਾਰ ਨੇ, ਕਾਨੂੰਨ ਮੁਤਾਬਕ ਵੀ ਗਲਤ ਹੈ। ਸਰਕਾਰ ਨੇ ਕਾਨੂੰਨ ਮੁਤਾਬਕ ਇਹ ਕਿਉਂ ਕੀਤਾ? ਤੋ ਸਾਡੀ ਮੰਗ ਇਹ ਹੈ ਕਿ ਇਹਨਾਂ ਨੂੰ ਰਿਪੀਲ ਕਰਨੇ ਬਣਦੇ, ਰੱਦ ਕਰਨੇ ਬਣਦੇ, ਰੱਦ ਕਰੇ ਸਰਕਾਰ।
ਇਹ ਸੀਗੇ ਜਗਜੀਤ ਸਿੰਘ ਡੱਲੇਵਾਲ ਜੀ, ਜਿਹੜੇ ਕਹਿ ਰਹੇ ਨੇ ਕਿ ਜਿਹੜੇ ਇਹ ਕਾਨੂੰਨ ਨੇ ਇਹ ਸੈਂਟਰ ਸਰਕਾਰ ਨੂੰ ਰੱਦ ਕਰਨੇ ਪੈਣੇ ਆ ਤੇ ਸੰਸ਼ੋਧਨਾਂ ਦੇ ਨਾਲ ਜਿਹੜਾ ਗੱਲ ਨਹੀਂ ਬਣਨੀ ਹੈ ਤੇ ਮੰਡੀਕਰਨ ਜਿਹੜਾ ਹੈਗਾ ਉਹ ਉਹਨਾਂ ਦੀ ਜਿਹੜੀ ਐਪਰੀਹੈਂਸ਼ਨਸ ਹੈਗੀਆਂ ਉਹ ਬਿਲਕੁਲ ਵਾਜਿਬ ਨੇ ਕਿ ਮੰਡੀਆਂ ਜਿਹੜੀਆਂ ਖਤਮ ਹੋ ਜਾਣਗੀਆਂ ਤੇ ਐਮਐਸਪੀ ਕਿਸਾਨਾਂ ਨੂੰ ਨਹੀਂ ਮਿਲੇਗਾ, ਇਸ ਕਰਕੇ ਇਹ ਕਾਨੂੰਨ ਰੱਦ ਹੀ ਕਰਨੇ ਪੈਣੇ ਨੇ।